ਸਭ ਤੋਂ ਪਹਿਲਾਂ ਸਾਰੇ মিডিਆ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਅੱਜ ਦੀ ਇਸ ਇੰਪੋਰਟੈਂਟ ਮੀਟਿੰਗ ਨੂੰ ਕਵਰ ਕਰਨ ਲਈ ਪਹੁੰਚੇ ਹੋ। ਅੱਜ ਦੀ ਮੀਟਿੰਗ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਅੱਜ ਸਾਰਾ ਸਿਵਲ ਪ੍ਰਸ਼ਾਸਨ, ਸਾਰਾ ਪੁਲਿਸ ਦਾ ਪ੍ਰਸ਼ਾਸਨ, ਸਾਰਾ ਹੈਲਥ ਡਿਪਾਰਟਮੈਂਟ ਦੇ ਸਾਰੇ ਅਧਿਕਾਰੀगण, ਸਾਰੇ ਅੱਜ ਦੀ ਇਸ ਮੀਟਿੰਗ 'ਚ ਭਾਗ ਲੈਣ ਲਈ ਆਏ ਸੀ। ਉਹ ਦੂਜੇ ਪਾਸੇ ਪੋਲੀਟੀਕਲ ਕਲਾਸ ਤੋਂ ਸਾਰੇ ਜਣੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕਮਰ ਚੱਬੇਬਾਲ ਜੀ, ਬ੍ਰਹਮਸ਼ੰਕਰ ਜਿੰਪਾ ਜੀ ਐਮਐਲਏ ਸਹਿਬਾਨ ਕਰਨ ਵੀ ਇਸੇ ਕੁੰਮਨ ਐਮ ਐਲ ਏ ਸਹਿਬਾਨ ਔਰ ਸਾਡੇ ਸਾਰੇ ਚੇਅਰਮੈਨ ਦਰਜਾ ਦਰਜਾ ਔਰ ਸਾਰੇ ਅਧਿਕਾਰੀਗਣ ਔਰ ਨਾਲ ਹੀ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਐਸ ਐਸ ਪੀ ਹੁਸ਼ਿਆਰਪੁਰ ਬਹੁਤ ਹੀ ਅੱਛੇ ਢੰਗ ਦੇ ਨਾਲ ਸਾਰਾ ਡਾਟਾ ਜਿਹੜਾ ਉਹਦਾ ਐਨਲਿਸਿਸ ਹੋਇਆ ਕਿ ਪਿਛਲੇ ਲੰਬੇ ਅਰਸੇ ਤੋਂ ਯੁੱਧ ਨਸ਼ਿਆਂ ਵਿਰੋਧ ਦੇ ਅੰਦਰ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਅੰਦਰ ਕੀ ਕੀ ਜੜੀਆਂ ਉਹ ਗਤੀਵਿਧੀਆਂ ਕੀਤੀਆਂ ਗਈਆਂ ਜਾਂ ਕਿਸ ਤਰ੍ਹਾਂ ਓਟ ਸੈਂਟਰ ਦੇ ਅੰਦਰ ਔਰ ਜਾਂ ਕਿਸ ਤਰ੍ਹਾਂ ਜਿਹੜਾ ਐਫ ਆਈ ਆਰਾਂ ਦਰਜ ਹੋਈਆਂ ਇਹ ਪੂਰਾ ਬੇਰਵਾਜ ਇਸ ਦੀ ਮੀਟਿੰਗ ਚ ਹੋਇਆਗਾ सो सरदार भगवंत सिंह मान जी ने मान योग मुख्यमंत्री साहब ने एक बड़ी अच्छी मुहिम जीड़ी के अंदर युद्ध नशिया विरोधी शुरुआत की आर उस कमेटी का कैबिनेट कमेटी का मैंने चेयरमैन लाया गया मेरे को डिस्ट्रिक्ट डिस्ट्रिके काफ़ी लंबे अरसे तो मीटिंग भी है, पेंडिंग पेंडिंग पीसी पर लेकिन अज ये बड़ी अच्छी मीटिंग हुई हैगी सो सुशियारपुर एस एस पी साहबान बहुत ही अच्छे ढंग में काम कर रहे हैं डी सी साहबान अच्छे ढंग में काम कर रहे हैं नाइनटी वन परसेंट मैं बड़ा अच्छा लगे ਕਿ 91% ਕਨਵਿਕਸ਼ਨ ਰੇਟ ਆ ਰੇਟ ਆਫ ਕਨਵਿਕਸ਼ਨ ਜਿਹੜਾ ਸ਼ਹਿਰਪੁਰ ਦਾ ਉਹ ਕਾਫੀ ਹਾਈ ਆ 91% ਕਨਵਿਕਸ਼ਨ ਰੇਟ ਆ ਇਹਦੇ ਨਾਲ ਹੀ ਹੁਣ ਤੱਕ ਲਗਭਗ 179 ਐਫ ਆਈ ਆਰ 179 ਐਫ ਆਈ ਆਰ ਰਜਿਸਟਰ ਹੋ ਜਾਨੇ ਗੀਆਂ ਔਰ 272 271 ਜਿਹੜੇ ਪਰਸਨ ਉਹ ਰੈਸਟ ਕੀਤੇ ਗਏ ਨੇਗੇ ਔਰ ਸਭ ਤੋਂ ਵੱਡੀ ਗੱਲ ਆ ਕਿ ਜਿਹੜੇ ਸੇਫ ਸੇ ਪੰਜਾਬ ਮਹਿਮ ਜਿਹੜੀਆਂ ਸਰਦਾਰ ਭਗਵੰਦ ਸਿੰਘ ਮਾਜੀ ਨੇ ਸ਼ੁਰੂ ਕੀਤੀ ਸੀ ਸੇ ਪੰਜਾਬ ਉਹਦੇ ਅੰਦਰ ਬਹੁਤ ਹੀ ਭਰਮਾ ਹੰਗਾਰਾ ਮਿਲਿਆ ਜਿਵੇਂ ਮਹੀਨੇ ਦੀ ਮੈਂ ਗੱਲ ਕਰਾਂ ਤਾਂ ਲੋਕਾਂ ਵੱਲੋਂ ਤੇ ਇਨਫਾਰਮੇਸ਼ਨ ਦੇ ਆਧਾਰ ਦੇ ਉੱਤੇ ਜਿਹੜੇ ਲੋਕ ਇਨਵੋਲਵ ਹੋਏ ਲਗੇ ਪੀਪਲ ਆਰ ਜਿਹੜੇ ਪਿੰਡਾਂ ਦੇ ਲੋਕ ਆ ਕੇ ਇਨਵੋਲਵ ਹੋਏ ਨੇ ਉਹਨਾਂ ਤੋਂ ਮਿਲੀ ਇਨਫਾਰਮੇਸ਼ਨ ਦੇ ਆਧਾਰ ਤੇ 17 ਪਰਚੇ ਜੜੇ ਦੇਗੇ 17 ਐਫਆਈਆ ਰਜਿਸਟਰ ਹੋਈਆਂ ਨੇ ਕਿ ਕਾਫੀ ਵੱਡੀ ਗੱਲ ਆ ਕਿ ਲੋਕ ਚੜੇ ਲਗੇ ਔਰ ਖਾਸ ਕਰਕੇ ਜੇ ਮੈਂ ਹਸ਼ਿਆਰਪੁਰ ਦੀ ਗੱਲ ਕਰਾਂ ਲੋਕ ਆਬਹਾਰੇ ਇਸ ਮਹਿਮ ਦਾ ਸਾਥ ਦੇ ਰਹੇ ਨੇ ਕਿ ਲੋਕਾਂ ਨੇ ਸਾਡੀ ਸੇਫ ਨੂੰ ਸੇ ਪੰਜਾਬ ਮਹਿਮ ਨੂੰ ਚੁਣਿਆ ਉਹਦੇ ਰਾਹੀਂ ਐਪਲੀਕੇਸ਼ਨ ਆਇਆ ਉਹਦੇ ਰਾਹੀਂ ਜਿਹੜੀਆਂ ਆਪਣਾ ਮੋਬਾਈਲ ਦੇ ਉੱਤੇ ਇਨਫਰਮੇਸ਼ਨ ਆਈ WhatsApp ਤੇ ਇਨਫਰਮੇਸ਼ਨ ਆਈ ਉਸ ਇਨਫਰਮੇਸ਼ਨ ਨੂੰ ਜਦੋਂ ਅੱਗੇ ਜਾ ਕੇ ਇਨਵੈਸਟੀਗੇਸ਼ਨ ਕੀਤੀ ਇਨਕੁਆਰੀ ਕੀਤੀ ਉਹਦੇ ਵਿੱਚੋਂ ਜਦੋਂ ਪਤਾ ਲੱਗਿਆ ਕਿ ਹਾਂ ਇੱਥੇ ਕ੍ਰਾਈਮ ਹੋ ਰਿਹਾ ਸੋ ਬਹੁਤ ਵੱਡਾ ਮੈਂ ਸਮਝਦਾ ਪਹਿਲ ਕਦਮੀ ਜਿਹੜੀਆਂ ਉਹ ਹੁਸ਼ਿਆਰਪੁਰ ਦੇ ਲੋਕਾਂ ਨੇ ਕੀਤੀ ਹੈ ਇਸੇ ਤਰੀਕੇ ਜਿਹੜੀਆਂ ਸੰਪਰਕ ਮੀਟਿੰਗਾਂ ਲਗੀਆਂ ਹੁਸ਼ਿਆਰਪੁਰ ਦੇ ਡੀਸੀ ਸਾਹਿਬਾਨ ਵੱਲੋਂ ਐਸਐਸਬੀ ਸਾਹਿਬਾਨ ਵੱਲੋਂ ਸੰਪਰਕ ਮੀਟਿੰਗਾਂ 527 527 ਸੰਪਰਕ ਮੀਟਿੰਗਾਂ ਜਿਹੜੀਆਂ ਕੀਤੀਆਂ ਗਈਆਂ ਨੇ ਔਰ ਦੇ ਨਾਲ ਹੀ ਜਿਹੜੀਆਂ ਬीडीसी ਨੇਗੀਆਂ ਜਿਹੜੀਆਂ ਡਿਫੈਂਸ ਕਮੇਟੀਆਂ ਬਣਾਜਾਂ ਗੀਆਂ ਨੇਗੀਆਂ 970 970 ਡਿਫੈਂਸ ਕਮੇਟੀਆਂ ਬਣਾਜਾਂ ਗੀਆਂ ਨੇਗੀਆਂ ਔਰ 442 442 ਜਿਹੜੀਆਂ ਪੰਚਾਇਤਸ ਰਹਿਗੀਆਂ ਉਹਨਾਂ ਨੇ ਆਪਣੇ ਰੈਜ਼ੋਲੂਸ਼ਨ ਜਿਹੜੇ ਨੇਗੇ ਉਹ ਵੀ ਅਡਾਪਟ ਕੀਤੇ ਨੇਗੇ ਰੈਜ਼ੋਲੂਸ਼ਨ ਪਾਏ ਨੇਗੇ ਕਿ ਅਸੀਂ ਨਸ਼ਿਆ ਦੇ ਵਿਰੁੱਧ ਜੋ جنگ ਸਰਕਾਰ ਵੱਲੋਂ ਛੇੜੀ ਗਈ ਆ ਉਹਦੇ ਅੰਦਰ ਸਰਕਾਰ ਦਾ ਸਾਥ ਦੇਵਾਂਗੇ ਔਰ ਮੈਂ ਬੜਾ ਧੰਨਵਾਦ ਧੰਨਵਾ ਕਰਦਾ ਗਾ ਇਹਨਾਂ ਸਾਰੇ ਅਫਸਰ ਸਾਹਿਬਾਨ ਦਾ ਕਿ 18 ਇਹਨਾਂ ਨੇ ਹੌਟਸਪੌਟ ਜਿਹੜੇ 18 ਹੌਟਸਪੌਟ ਜਿਹੜੇ ਕਿ ਇੱਥੇ ਜਿਹੜੀਆਂ ਡਰੱਗ ਨਾਲ ਸੰਬੰਧਿਤ ਐਕਟੀਵਿਟੀ ਹੁੰਦੀਆਂ ਨੇਗੀਆਂ ਉਹਨਾਂ ਤੇ ਲਗਾਤਾਰ ਨਿਗਰਾਨੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਵੱਲੋਂ ਰੱਖੀ ਗਈ ਆ ਔਰ ਇਸ ਤੋਂ ਬਿਨਾਂ ਜਿਹੜਾ ਇੰਟਰ ਸਟੇਟ ਖਾਸ ਕਰਕੇ ਕਿਉਂਕਿ ਹਿਮਾਚਲ ਦਾ ਕਾਫੀ ਵੱਡਾ ਹਿੱਸਾ ਜਿਹੜਾ ਉਹ ਲੱਗਦਾ ਗਾ ਉਤੋਂ ਕਾਫੀ ਸਾਰੇ ਸਮਗਲਿੰਗ ਹੋ ਕੇ ਆਉਂਦੀ ਸੀਗੀ ਉਹਦੇ ਉੱਤੇ ਬਹੁਤ ਵੱਡੀ ਰੋਕ ਜਿਹੜੀ ਆ ਪ੍ਰਸ਼ਾਸਨ ਵੱਲੋਂ ਲਾਈ ਗਈ ਆ ਔਰ ਦੋਨੇ ਸਟੇਟਾਂ ਦੇ ਜੁਆਇੰਟ ਆਪਰੇਸ਼ਨ ਵੀ ਕਾਫੀ ਹੋਏ ਨੇ ਕਿ ਹਿਮਾਚਲ ਦੀ ਪੁਲਿਸ ਦੇ ਨਾਲ ਸਾਡੀ ਹਸ਼ਿਆਰਪੁਰ ਦੀ ਪੁਲਿਸ ਲਗਾਤਾਰ ਆਪਰੇਸ਼ਨ ਜਿਹੜੀ ਅਸੀਂ ਕਰ ਰਹੇ ਹਾਂਗੇ ਸਮਾਜ ਸਬੰਧ ਨਾਲ ਇਸ ਮਹਿਮਲੋਂ ਬਹੁਤ ਪਰਮਾ ਹੰਗਾਰਾ ਜਿਹੜਾ ਹਸ਼ਿਆਰਪੁਰ ਚ ਮਿਲ ਰਿਹਾਗਾ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿਹੜਾ ਕਿ ਡਰੱਗ ਫ੍ਰੀ ਹੋਊਗਾ ਜਿਹੜਾ ਕਿ ਨਸ਼ਾ ਮੁਕਤ ਹੋਊਗਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣੂਗਾ ਕਾਫੀ ਪੁਰਾਣੇ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਵੀ ਜੀਪੀ ਦੀ ਸਰਕਾਰ ਸੀ ਜਦੋਂ ਪੰਜਾਬ ਦੇ ਅੰਦਰ ਸਟੇਬਿਲਿਟੀ ਜੇਕਰ ਗੱਲ ਕਰੀਏ 2007 ਤੋਂ ਲੈ ਕੇ 17 ਤੱਕ 2007 ਤੋਂ ਲੈ ਕੇ 17 ਤੱਕ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਰਹੀ ਪਰ ਪੰਜਾਬ ਦੇ ਅੰਦਰ ਨਸ਼ਿਆਂ ਦਾ ਹੜ ਆਇਆ ਸੀਗਾ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਤੇ ਨਸ਼ਾ ਤਸਕਰੀ ਹੁੰਦੀ ਸੀਗੀ ਸੋ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਕੈਪਟਨ ਸਾਹਿਬ ਨੇ ਗੁਟਕਾ ਸਾ ਮੱਥੇ ਮਲਾ ਕੇ ਕਿਹਾ ਸੀਗਾ ਕਿ ਮੈਂ 4 ਹਫ਼ਤੇ ਚ ਨਸ਼ਾ ਖਤਮ ਕਰ ਦੂੰਗਾ ਪਰ ਲੇਕਿਨ ਅਫਸੋਸ 4 ਹਫ਼ਤੇ ਤੱਕ ਹੀ ਪੂਰੇ 5 ਸਾਲ ਬੀਤ ਗਏ ਕਾਂਗਰਸ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ 3 ਸਾਲਾਂ ਤੋਂ ਪਿਛਲੇ 3 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਬਤੌਰ ਮੁੱਖ ਮੰਤਰੀ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਲੜਾਈ ਜਿਹੜੀ ਉਹ ਲੜੀ ਜਾ ਰਹੀ ਹੈ ਪਰ ਲੇਕਿਨ ਹੁਣ ਲੜਾਈ ਜਿਹੜੀ ਆ ਉਹ ਅੰਤਮ ਦੌਰ ਚਾ ਹੁਣ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਉਹ ਲੜਾਈ ਅੰਤਮ ਦੌਰ ਚ ਪਹੁੰਚ ਚੁੱਕੀ ਆ ਸੋ ਬਿਲਕੁਲ ਇੱਕ ਵੀ ਨਸ਼ਾ ਤਸਕਰ ਪੰਜਾਬ ਚ ਰਹਿਣ ਨਹੀਂ ਦੇਣਾ ਬੜਾ ਸਪਸ਼ਟਾ ਕਿ ਜਾਤਾ ਪੰਜਾਬ ਛੱਡ ਦਿਓ ਨਹੀਂ ਨਸ਼ੇ ਦਾ ਧੰਦਾ ਛੱਡ ਦਿਓ ਜੇਕਰ ਨਹੀਂ ਛੱਡੋਗੇ ਤਾਂ ਤੁਹਾਨੂੰ ਜੇਲ੍ਹ ਜਾਣਾ ਪਊਗਾ ਸੋ ਬਹੁਤ ਸਖਤ ਕਾਰਵਾਈ ਜਿਹੜੀ ਆ ਉਹਨਾਂ ਦੇ ਖਿਲਾਫ ਹੋ ਰਹੀ ਆ ਸੋ ਮੈਂ ਸਾਰੇ ਪ੍ਰਸ਼ਾਸਨ ਦਾ ਸਾਰੇ ਪੋਲੀਟੀਕਲ ਡਿਗਨਿਟਰੀਜ਼ ਦਾ ਬਹੁਤ ਬਹੁਤ ਧੰਨਵਾਦ